ਲੈ ਵੀ ਮਿੱਤਰੋ, ਅੱਜ ਤੁਹਾਡੇ ਵਾਸਤੇ ਨੌ ਕੱਟੀਆਂ ਦੀ ਵੀਡੀਓ ਕਵਰ ਕਰ ਰਹੇ ਹਾਂ। ਇੱਕ ਰਹਿਣਾ ਮਾਲੀ। ਕੱਟੀਆਂ ਨਹੀਂ ਆਪਾਂ ਕਹਿ ਸਕਦੇ, ਝੋਟੀਆਂ ਹੀ ਨੇ, ਪੂਰੇ ਵਧੀਆ ਪਿੱਠ ਪੁੜੇ ਦੀਆਂ, ਪੂਰੇ ਵਧੀਆ ਰਿਕਾਰਡ ਦੀਆਂ। ਵੀਡੀਓ ਲਾਸਟ ਤੱਕ ਦੇਖਿਓ, ਕੇਰਾਂ ਆਪਾਂ ਤੁਹਾਨੂੰ ਸਾਰੀ ਵੀਡੀਓ ਚਲਾ ਕੇ ਦਿਖਾਤੀਆਂ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਰੇਟ ਵੀ ਨਿੱਕੇ ਨਿੱਕੇ ਜਿਹੇ ਰਹਿਣੇ ਨੇ ਤੇ ਕੱਟੀਆਂ ਹੀ ਬਹੁਤ ਹੀ ਬਾਕਮਾਲ ਨੇ। ਕੈਮਰਾ ਚੱਲ ਰਿਹਾ, ਪੂਰੀਆਂ ਮੋਹਰਾਂ ਦੇ ਵਿੱਚ ਨੇ। ਅੱਗੇ ਸਿਰੇ ਤੇ ਆ ਗਿਆ ਮਾਲੀ। ਮਾਲੀ ਦੀ ਉਮਰ ਮਿੱਤਰੋ ਇੱਕ ਸਾਲ ਹੈ। ਪੂਰੀ ਡਿਟੇਲ ਵੀ ਦਵਾ ਦਾਂਗੇ ਤੇ ਰੇਟ ਵੀ ਕਰਾ ਦਾਂਗੇ, ਰਾਮਣੇ ਨਾਲ ਕਰਾ ਦਾਂਗੇ ਗੱਲਬਾਤ। ਕਿਰਾਂ ਸਾਰੀਆਂ ਤੇ ਮਾਰਦੇ ਕੈਮਰਾ ਦੁਬਾਰੇ। ਜਿਹੜੇ ਮੇਰੇ ਯਾਰ ਬੇਲੀ ਕੱਟੀਆਂ ਦੀ ਮੰਗ ਕਰ ਰਹੇ ਨੇ, ਅੱਜ ਤੁਹਾਡੇ ਵਾਸਤੇ ਵੱਡਾ ਲਾਟ ਲੈ ਕੇ ਆ ਗਏ। ਕੁਆਲਿਟੀ ਤੁਹਾਡੇ ਸਾਹਮਣੇ ਆ ਮਿੱਤਰੋ। ਕਰਾਉਣੇ ਆ ਰਾਮਣੇ ਨਾਲ ਗੱਲਬਾਤ। ਆ ਜਾ ਬਾਈ ਰਾਮਣੇ। ਰਾਮਣੇ ਨਾਲ ਕਰਾਉਣੇ ਆ ਗੱਲਬਾਤ। ਹੋਰ ਰਾਮਣੇ, ਕੀ ਹਾਲ ਹੈ?
ਬਾਈ ਸਤਿ ਸ਼੍ਰੀ ਅਕਾਲ, ਕਿਵੇਂ ਠੀਕ ਹੋ ਬਾਈ?
ਵਧੀਆ ਜੀ। ਕਿੰਨੀਆਂ ਕੱਟੀਆਂ ਲੈ ਕੇ ਆ ਗਏ ਅੱਜ?
ਆਪਣੇ ਕੋਲੇ ਵੀਰੇ ਅੱਜ ਨੌ ਕੱਟੀਆਂ ਤੇ ਇੱਕ ਕੱਟਾ ਹੈਗਾ, ਜਿਹਦੇ ਵਿੱਚ ਇੱਕ ਕੱਟੀ ਆਪਣੀ ਸੇਲ ਹੋ ਚੁੱਕੀ ਹੈ, ਅੱਠ ਬਾਕੀ ਤੇ ਇੱਕ ਕੱਟਾ ਹੈ ਜੀ।
ਇਹ ਬਾਈ ਕੱਟੀ ਆਪਣੇ ਲਾਈਵ ਪਾਇਆ ਸੀ ਫੇਸਬੁੱਕ ਤੇ, ਲਾਈਵ ਦੇ ਵਿੱਚ ਹੀ ਸੇਲ ਹੋ ਗਈ ਨਾ ਰਾਮਣੇ?
ਹਾਂਜੀ ਬਾਈ ਜੀ, ਲਾਈਵ ਦੇ ਵਿੱਚ ਸੇਲ ਹੋਈ ਹੈ।
ਤੇ ਅੱਜ ਕੱਟੀਆਂ ਦੰਦੋਂ ਖੀਰੀਆਂ ਰਹਿਣੀਆਂ ਨੇ?
ਸਾਰੇ ਦੰ- ਦੰਦਾਂ ਤੋਂ ਖੀਰੇ ਨੇ।
ਉਮਰ ਕਿੱਥੇ ਤੱਕ ਰਹਿਣੀ ਆ?
ਡੇਢ ਸਾਲ ਤੇ ਇੱਕ ਕੱਟੀ ਦੀ ਉਮਰ ਹੈ ਜੀ, ਬਸ ਇੱਕ ਸਾਲ ਦੀ ਜੀ।
ਕਿੱਧਰੋਂ ਕਰ ਲਈਏ ਸਟਾਰਟ ਵੀਡੀਓ?
ਆਪਾਂ ਇਧਰੋਂ ਕਰ ਲਓ ਜੀ।
ਲੈ ਕਰੋ ਬਾਈ ਮਿੱਤਰੋ। ਲੈ ਪਹਿਲਾਂ ਇਹਨੂੰ ਖੋਲ ਲੈ ਰਾਮਣੇ। ਫੇਸ ਫੂਸ ਤੇ ਮਾਰ ਦੋ ਕੈਮਰਾ। ਪਿੱਠ ਪੁੜੇ ਦੀ ਬਹੁਤ ਹੀ ਜ਼ਿਆਦਾ ਚੰਗੀ ਕੱਟੀ ਆ। ਉਮਰ ਕੀ ਰਹਿਣੀ ਆ ਰਾਮਣੇ?
ਡੇਢ ਸਾਲ ਦੀ ਉਮਰ ਹੈ ਜੀ।
ਡੇਢ ਸਾਲ ਉਮਰ ਹੈ। ਝੋਟੀ ਉਹ ਬਣੀ ਪਈ ਆ ਨਾ। ਲੈ ਮੋੜ ਲਾ ਰਾਮਣੇ।
ਹਾਂਜੀ ਬਾਈ ਜੀ।
ਲੈ ਆ ਗਈ ਮਿੱਤਰੋ ਫਰੰਟ ਤੋਂ ਫੇਸ ਕੁਆਲਿਟੀ, ਦੰਦੋਂ ਖੀਰੀ, ਚਾਰ ਥਣ ਮਿਲਣਗੇ, ਫੋੜ ਸੰਖ ਕਿਸੇ ਦੇ ਨਹੀਂ ਮਿਲਣਾ।
ਬਿਲਕੁਲ।
ਝੋਲੀ ਦਿਖਾ ਦੇ ਇਹਦੀ, ਝੋਲੀ ਤੇ ਮਾਰ ਦੇ ਕੈਮਰਾ।
ਹਾਂਜੀ ਬਾਈ ਜੀ, ਦਿਖਾ ਦਿਓ।
ਲੈ ਜੀ ਮਿੱਤਰੋ, ਝੋਲੀ ਤੇ ਮਾਰ ਦੋ ਕੈਮਰਾ। ਗੂਠੇ ਵਰਗੇ ਥਣ ਨੇ, ਚਾਰ ਥਣ ਨੇ, ਫੂੜ ਸੰਖ ਕਿਸੇ ਦੇ ਨਹੀਂ ਮਿਲਣੀ। ਇਹਦਾ ਰੇਟ ਕੀ ਕਰਦੇ ਆ?
ਇਹਦਾ ਰੇਟ ਆਪਾਂ ਪੈਂਤੀ ਹਜ਼ਾਰ ਰੁਪਏ।
ਮਾਨਤਾਨ?
ਇੱਕ ਹਜ਼ਾਰ ਰੁਪਏ ਮਾਨਤਾਨ ਹੈ ਜੀ।
ਲੈ ਵੀ ਮਿੱਤਰੋ, ਜਿਹੜਾ ਆਪਣੀ ਵੀਡੀਓ ਦੇਖ ਕੇ ਆਊ, ਇੱਕ ਹਜ਼ਾਰ ਰੁਪਇਆ ਮਾਨਤਾਨ ਕਰ ਦੂ।
ਹਾਂਜੀ।
ਚੌਂਤੀ ਹਜ਼ਾਰ ਰੁਪਏ ਦੇ ਵਿੱਚ ਆਹ ਕੱਟੀ ਚੱਕ ਲਓ ਨਾ।
ਹਾਂਜੀ ਬਾਈ ਜੀ।
ਤੇ ਲੈ ਅੱਗੇ ਆ ਗਈ ਕੱਟੀ ਦੋ ਨੰਬਰ। ਇਹਦੀ ਕੀ ਉਮਰ ਰਹਿਣੀ ਆ ਰਾਮਣੇ?
ਇਹ ਵੀ ਬਸ ਡੇਢ ਸਾਲ ਦੀ ਉਮਰ ਹੈ ਜੀ ਇਹਦੀ।
ਲੈ ਇਹਨੂੰ ਵੀ ਖੋਲ ਲੈ ਪਹਿਲਾਂ, ਤੋਰ ਕੇ ਦਿਖਾ ਦਈਏ ਨਾ।
ਪਹਿਲਾਂ ਤੁਸੀਂ ਇਹਦੀ ਇੱਕ ਵਾਰ ਝੋਲੀ ਦਿਖਾ ਦਿਓ ਜੀ।
ਝੋਲੀ ਦਿਖਾ ਦੇ ਲੈ।
ਹਾਂਜੀ।
ਪਹਿਲਾਂ ਝੋਲੀ ਤੇ ਮਾਰ ਦੇ ਮਿੱਤਰਾ ਕੈਮਰਾ। ਚਾਰ ਥਣ ਰਹਿਣਗੇ, ਫੂੜ ਸੰਖ ਕਿਸੇ ਦੇ ਨਹੀਂ ਮਿਲਣਾ, ਪੂਰੀ ਆਪਣੀ ਗਾਰੰਟੀ ਹੋਊ। ਲੈ ਤੋਰ ਦੇ। ਉਹ ਦੇਖੋ ਤੁਸੀਂ, ਆ ਗਈ ਅੱਗਿਓਂ ਫੇਸ ਕੁਆਲਿਟੀ, ਬੂਥ ਬਾਥ ਲੰਬੀ, ਸਿੰਗੀ ਲੱਗੀ ਮੋੜਨਾ ਨਾ।
ਹਾਂਜੀ ਬਾਈ ਜੀ, ਸਿੰਘ ਤਾਂ ਮੋ- ਇਹ ਵੀ ਡੇਢ ਸਾਲ ਦੀ ਕੱਟੀ ਹੈ ਜੀ।
ਉਮਰ ਕਿੰਨੀ ਆ ਬਈ ਇਹਦੀ? ਡੇਢ ਸਾਲ ਦੀ ਕੱਟੀ ਆ।
ਹਾਂਜੀ।
ਝੋਲੀ ਆਪਾਂ ਕਰਵਾਤੀ ਚੈੱਕ ਮਿੱਤਰੋ, ਝੋਲੀ ਵੀ ਤੁਹਾਨੂੰ ਕਰਾਤੀ ਚੈੱਕ। ਲੈਂਥ ਲੁੰਥ ਬਹੁਤ ਹੀ ਜ਼ਿਆਦਾ ਲੰਬੀ ਆ, ਲੰਬੀ ਬੂਥ ਚ। ਤੇ ਉਮਰ ਵੀ ਕਰਾ ਦੱਸ ਦੇ ਬਈ ਇਹਦੀ ਕੀ ਆ ਰਾਮਣੇ?
ਡੇਢ ਸਾਲ ਦੀ ਉਮਰ ਹੈ ਬਾਈ ਜੀ।
ਡੇਢ ਸਾਲ ਉਮਰ ਹੈ ਤੇ ਰੇਟ?
ਰੇਟ ਇਹ ਆਪਾਂ ਬੱਤੀ ਹਜ਼ਾਰ ਦੀ ਕੱਟੀ ਦੇਵਾਂਗੇ ਜੀ।
ਮਾਨਤਾਨ?
ਬਸ ਬੱਤੀ ਹਜ਼ਾਰ ਦੀ ਕੱਟੀ ਦੇਣੀ ਹੈ ਜੀ ਆਪਾਂ ਇਹ।
ਮਾੜਾ ਮੋਟਾ ਤਾਂ ਕਰਾਂਗੇ।
ਪੰਜ ਚਾਰ ਸੌ ਕਰ ਸਕਦੇ ਜੀ।
ਪੰਜ ਚਾਰ ਸੌ ਵਿੱਚੋਂ ਮਿੱਤਰੋ ਛੋਟ ਛਡਾਈ ਹੋਊਗੀ ਇਹਦੇ ਵਿੱਚੋਂ। ਤੇ ਲੈ ਕੱਟੀ ਦੀ ਕੁਆਲਿਟੀ ਬਹੁਤ ਚੰਗੀ ਆ।
ਕੱਟੀ ਨਾ ਕਹੋ ਜੀ, ਇਹ ਝੋਟੀ ਹੈ ਜੀ।
ਝੋਟੀ, ਹਾਂ ਸੱਚ।
ਹਾਂਜੀ।
ਹਾਈਟ ਹੂਈਟ ਬਹੁਤ ਹੈ, ਬੇਲ ਬੂਲ ਬਹੁਤ ਜ਼ਿਆਦਾ ਲੰਬੀ ਆ। ਲੈਗ ਸਕੋਰ ਤੁਸੀਂ ਆਪ ਮਾਰੋ ਕੈਮਰਾ।
ਸਮੀ ਵਾਲਾ ਬੱਚਾ ਜੀ, ਕੋਈ ਆਏ ਨਹੀਂ ਹੈਗਾ ਜੀ।
ਸਮੀ ਪਲਿਆ ਬੱਚਾ, ਹਾਂ ਜੀ। ਤੇ ਲੈ ਅੱਗੇ ਆ ਗਈ ਤਿੰਨ ਨੰਬਰ ਕੱਟੀ।
ਹਾਂਜੀ। ਹਾਂਜੀ।
ਪਹਿਲਾਂ ਤਾਂ ਇਹਦੇ ਫੇਸ ਤੇ ਮਾਰ ਦੇ ਮਿੱਤਰਾ ਕੈਮਰਾ। ਰਿੰਗ ਸਿੰਗ ਲੱਗਿਆ, ਲੰਬੀ ਬੂਥ ਚ ਆ ਗਈ, ਸਮੀ ਪਲੀ ਝੋਟੀ ਹੈ ਇਹ ਵੀ ਹਨਾ?
ਹਾਂਜੀ ਬਾਈ ਜੀ, ਬਹੁਤ ਸੋਹਣਾ ਵਾਲਾ ਬੱਚਾ ਹੈ।
ਪੂਰੀ ਵਧੀਆ ਪਿਓਰ ਮੋਹਰਾ ਦੇ ਵਿੱਚ। ਲੈ ਖੋਲ ਲੈ ਬਈ ਰਾਮਣੇ।
ਹਾਂਜੀ।
ਲੈ ਵੀ ਮਿੱਤਰੋ, ਪਿੱਠ ਪੁੜਾ ਪੂਰਾ ਇੱਕ ਨੰਬਰ ਦੇ ਵਿੱਚ ਹੈ। ਝੋਲੀ ਵੀ ਤੁਹਾਨੂੰ ਕਰਾ ਦਾਂਗੇ ਚੈੱਕ। ਬੂਥ ਬਾਥ ਦੇਖੋ, ਰਿੰਗ ਸਿੰਗ ਦੇ ਵਿੱਚ ਪੂਰੀ ਵਧੀਆ ਕੁਆਲਿਟੀ। ਇਹਦੀ ਉਮਰ ਕੀ ਰਹਿਣੀ ਹੈ?
ਇਹ ਵੀਰੇ ਬਸ ਤੁਸੀਂ ਇੱਕ ਇੱਕ ਮਹੀਨਾ ਘੱਟ ਲਾ ਲਓ ਵੀਰੇ ਉਸ ਤੋਂ, ਬਸ ਡੇਢ ਸਾਲ ਤੋਂ ਬਰਾਬਰ ਜੀ ਉਮਰ ਹੈ ਵੀਰੇ ਸਾਰਿਆਂ ਦੀ, ਕੋਈ ਮਹੀਨਾ ਘੱਟ ਹੈ ਕੋਈ ਵੱਧ ਹੈ।
ਠੀਕ ਆ, ਠੀਕ ਆ। ਹਾਈਟ ਹੂਈਟ ਅੱਜ ਬਹੁਤ ਲੰਬੀ ਆ ਕੱਟੀਆਂ ਦੀ ਹਨਾ।
ਹਾਂਜੀ ਵੀਰੇ, ਕੱਟੀ ਸਮੇਂ ਭਲੀ ਬਹੁਤ ਹੈ ਵੀਰੇ।
ਝੋਲੀ ਤੇ ਮਾਰ ਦੇ ਕੈਮਰਾ, ਝੋਲੀ ਸਾਰੇ ਦਰਸ਼ਕਾਂ ਨੂੰ ਤਸੱਲੀ ਕਰਾ ਦਿਆ ਕਰ ਪੂਰੀ।
ਬੱਚਾ ਬਹੁਤ ਸੋਹਣਾ ਹੈ ਵੀਰੇ, ਸਮਿਆ ਪਲਾ ਦੇਖੋ, ਪਿੱਠ ਪੜਾ ਦੇਖੋ ਉਹਦਾ ਕਿੰਨਾ ਚੰਗਾ ਹੈ।
ਹਾਂ, ਇਹਦੀ ਡਿਮਾਂਡ ਆਪਾਂ ਕੀ ਕਰਦੇ ਆ?
ਇਹਦੀ ਆਪਾਂ ਬੱਤੀ ਹਜ਼ਾਰ ਕਰਦੇ ਹਾਂ ਜੀ, ਆਪਾਂ ਇੱਕ ਹਜ਼ਾਰ ਰੁਪਏ ਮਾਨਤਾਨ ਕਰ ਦਾਂਗੇ।
ਲੈ ਵੀ ਮਿੱਤਰੋ, ਇਕੱਤੀ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਆਹ ਝੋਟੀ ਮਿਲ ਜੂਗੀ। ਹਾਈਟ ਤੇ ਬੂਥ ਬਹੁਤ ਹੀ ਜ਼ਿਆਦਾ ਸਮੀ ਪਲੀ ਕੱਟੀ ਹੈ। ਲੈਗ ਸਕੋਰ ਦੇਖ ਲਓ, ਪੂੰਛ ਦੀ ਕੁਆਲਿਟੀ ਦੇਖ ਲਓ, ਕਿਸੇ ਪਾਸਿਓਂ ਕੋਈ ਘਾਟ ਨਹੀਂ ਹੈ ਨਾ। ਮਿੱਤਰੋ ਚੱਕ ਲਓ ਫਟਾਫਟ, ਆਫਰਾਂ ਦੇ ਫਾਇਦੇ, ਅੱਜ ਆਫਰ ਹੀ ਲਾ ਦੇ ਵੱਡੇ। ਤੇ ਅੱਗੇ ਆ ਗਈ ਕੱਟੀ ਚਾਰ ਨੰਬਰ ਹਨਾ, ਰਿੰਗ ਸਿੰਗ ਦੇ ਵਿੱਚ ਆ ਗਈ, ਲੰਬੀ ਬੂਥ ਚ ਆ ਗਈ, ਪੂਰੀ ਸਮੀ ਪਲੀ ਕੱਟੀ ਹੈ।
ਹਾਂਜੀ,
ਹਾਈਟ ਹੁਈਟ ਇਹਨੂੰ ਵੀ ਕਰਮ ਵਾਲੀ ਨੂੰ ਬਹੁਤ ਚੰਗੀ ਹੈ ਨਾ। ਲੈ ਖੋਲ ਲਾ ਰਾਮਣੀ ਇਹਨੂੰ ਵੀ, ਕਿਰਾਂ ਤੋੜ ਕੇ ਗੇੜਾ ਦਵਾ ਦਈਏ। ਵੀ ਮਿੱਤਰੋ ਵੇਲ ਵੂਲ ਬਹੁਤ ਹੀ ਜ਼ਿਆਦਾ ਲੰਬੀ ਆ ਗਈ, ਪਿੱਠ ਪੁੜਾ ਤੁਸੀਂ ਆਪ ਕਰੋ ਚੈੱਕ। ਲੈ ਮੋੜ ਲਾ ਰਾਮਣੇ। ਆ ਆ ਗਈ ਇਹਦੀ ਫੇਸ ਕੁਆਲਿਟੀ, ਰਿੰਗ ਸਿੰਗ ਦੇ ਵਿੱਚ, ਲੰਬੀ ਬੂਥ ਦੇ ਵਿੱਚ। ਲੈ ਆ ਜਾ ਕਰਾਂ, ਜਮਾ ਕਾਲੀ, ਕਾਲਾਪਣ ਬਹੁਤ ਹੀ ਕਰਾਂ ਰਾਮਣੇ।
ਜਮਾ ਕਾਲੀ ਹੈ ਜੀ ਇਹ, ਜਮਾ ਕਲਰ ਦੇਖੋ। ਹਾਂਜੀ,
ਇਹਦੀ ਉਮਰ ਕੀ ਰਹਿਣੀ ਆ?
ਇਹ ਵੀ ਬਸ ਡੇਢ ਸਾਲ ਦੇ ਲਗਭਗ ਹੀ ਹੈ ਜੀ, ਉਹ ਤੋਂ ਦੋ ਮਹੀਨੇ ਘੱਟ ਲਾ ਦਾਂਗੇ।
ਠੀਕ ਆ, ਪਹਿਲਾਂ ਇਹਦੀ ਝੋਲੀ ਤੋਂ ਕਰਾ ਦੇ ਚੈੱਕ। ਲੈ ਝੋਲੀ ਦੇ ਦੇਖ ਲਓ, ਚਾਰ ਥਣ, ਫੂਟ ਸੰਖ ਕਿਸੇ ਦੇ ਨਹੀਂ।
ਹਾਂ ਦਿਖਾ ਦੂੰ।
ਤੇਰੀ ਡਿਮਾਂਡ ਕੀ ਕਰਦੇ ਆ?
ਇਹ ਆਪਾਂ ਕੱਟੀ ਦੇ ਦਾਂਗੇ ਜੀ ਅਠਾਈ ਹਜ਼ਾਰ।
ਲੈ ਵੀ ਮਿੱਤਰੋ, ਜਮੀ ਆਫਰ ਹੀ ਲਾਤੀਆਂ ਜਰਾਮਣੇ ਨੇ, ਅਠਾਈ ਹਜ਼ਾਰ ਰੁਪਏ ਦੇ ਵਿੱਚ ਵਧੀਆ ਝੋਟੀ ਸਮੀ ਪਲੀ ਚੱਕ ਲਓ। ਤੇ ਅੱਗੇ ਆ ਗਈ ਕੱਟੀ ਪੰਜ ਨੰਬਰ ਹਨਾ, ਪੰਜ ਨੰਬਰ ਕੱਟੀ ਹੈਗੀ।
ਹਾਂਜੀ,
ਇਹਦੀ ਲੂਈ ਲਾਲ ਜੀ ਕਿਵੇਂ ਆ?
ਇਹ ਬਸ ਅੰਦਰ ਹੀ ਖੜੀ ਕਰਕੇ ਆ ਜੀ ਉਹ।
ਅੱਛਾ, ਬਾਕੀ ਹੁਣ ਤਿਆਰ ਹੋ ਰਹੀ ਆ ਨਾ ਜੇ ਬੱਚਾ ਤੀਗਾ।
ਹਾਂਜੀ ਹਾਂਜੀ ਹਾਂਜੀ, ਸਿਆਲ ਲੰਘ ਕੇ ਹਟਿਆ ਨਾ ਜੀ।
ਝੋਲੀ ਦਿਖਾ ਦਈਏ ਪਹਿਲਾਂ, ਖਰਚਾ ਰਾਮਣੇ।
ਹਾਂ ਦਿਖਾ ਦਿਓ ਜੀ, ਦਿਖਾ ਦਿਓ।
ਝੋਲੀ ਦੇਖ ਲਓ ਮਿੱਤਰੋ, ਚਾਰ ਥਣ, ਫੂਟ ਸੰਖ ਕਿਸੇ ਦੇ ਨਹੀਂ।
ਝੋਲੀ ਤਾਂ ਬਾ ਕਮਾਲ ਹੀ ਹੈ ਜੀ।
ਬੂਥ ਤੇ ਮਾਰਦੇ ਕੈਮਰਾ, ਲੰਬੀ ਬੂਥ ਤੋੜ ਕੇ ਦਿਖਾ ਦੇ ਰਾਮਣੇ। ਸਿੰਗੀ ਇਹ ਵੀ ਮੋੜਨ ਲੱਗ ਗਈ ਹੈ ਨਾ।
ਹਾਂਜੀ ਬਾਈ ਜੀ।
ਪਿੱਠ ਪੁੜੇ ਦੀ ਲੈਗ ਸਕੋਰ ਦੀ ਬਹੁਤ ਚੰਗੀ ਆ, ਸਿੰਗਲ ਹੱਡੀ ਚ ਨਾ, ਪਤਲੀ ਚਾਮੜੀ ਚ।
ਹਾਂਜੀ ਬਾਈ ਜੀ,
ਚਾਲ ਦੇਖੋ ਤੁਸੀਂ, ਪੂਰੀ ਗੂਠੇ ਵਰਗੇ ਥਾਨੇ, ਬੂਥ ਲੰਬੀ ਹੈ, ਰਿੰਗ ਸਿੰਗ ਦੇ ਵਿੱਚ, ਹੈੱਡ ਹੁੱਡ ਬਹੁਤ ਜ਼ਿਆਦਾ ਚੌੜਾ ਹੈ ਨਾ। ਲੈ ਬੰਦੇ ਰਾਮਣੇ ਬਈ। ਰਹਿਣੀ ਆ ਅੱਜ ਤਾਂ ਸਾਰੀਆਂ ਕੱਟੀਆਂ ਡੇਢ ਸਾਲ ਦੀਆਂ ਹੀ ਲਿਆਇਆ ਹੈ।
ਇਹਦੇ ਵੀ ਡੇਢ ਸਾਲ ਦੇ ਲਗਭਗ ਹੈ ਜੀ ਬਸ। ਹਾਂਜੀ ਬਾਈ ਜੀ, ਕੋਈ ਮਹੀਨਾ ਘੱਟ ਮੰਨ ਲਓ, ਕੋਈ ਵੱਧ ਮੰਨ ਲਓ ਜੀ।
ਇਹਦਾ ਰੇਟ ਕੀ ਕਰ ਦਾਂਗੇ?
ਇਹ ਆਪਾਂ ਸਿਰਫ ਆਪਾਂ ਇਹ ਛੱਬੀ ਹਜ਼ਾਰ ਦੀ ਕੱਟੀ ਦੇ ਦਾਂਗੇ, ਮਾਨ ਤਾਂ ਇੱਕ ਹਜ਼ਾਰ ਹੋਰ ਕਰ ਦਾਂਗੇ।
ਮਾਨਤਾਣਾ। ਲੈ ਮਿੱਤਰੋ, ਪੱਚੀ ਹਜ਼ਾਰ ਰੁਪਏ ਦੀ ਅੱਜ ਆਫਰੀਆਂ ਲਾਤੀਆਂ, ਜਮੀ ਖੁੱਲੇ ਆਫਰ ਲਾਤੇ। ਪੱਚੀ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਝੋਟੀ ਮਿਲ ਜੂ। ਅੱਗੇ ਮਾਰਦੇ ਕੈਮਰਾ, ਅੱਗੇ ਵਾਲੀ ਕੱਟੀ ਕਿਆ ਨੰਬਰ ਆ ਗਈ? ਛੇ ਨੰਬਰ, ਛੇ ਨੰਬਰ ਝੋਟੀ ਆ ਗਈ, ਪੂਰੀ ਵਧੀਆ ਸਮੀ ਪਲੀ।
ਹਾਂਜੀ
ਲੈ ਇਹਦੀ ਬੂਥ ਕਰਾ ਦੇ ਚੈੱਕ ਮਿੱਤਰਾ ਪਹਿਲਾਂ, ਬੂਥ ਹੀ ਬਹੁਤ ਜ਼ਿਆਦਾ ਸੋਹਣੀ ਆ ਨਾ।
ਹਾਂਜੀ ਬਾਈ ਜੀ,
ਦੇਖੋ ਮਿੱਤਰੋ, ਹੈੱਡ ਦੇਖ ਲਓ ਤੁਸੀਂ, ਬਹੁਤ ਹੀ ਜ਼ਿਆਦਾ ਐਂ ਸਮਝ ਲਓ ਜਿਵੇਂ ਝੋਟਿਆਂ ਦਾ ਹੈੱਡ ਹੁੰਦਾ ਹੈ ਜੇ ਕੱਟੀ ਹੈ, ਉਸ ਹਿਸਾਬ ਨਾਲ ਬਹੁਤ ਜ਼ਿਆਦਾ ਵਧੀਆ ਤਿਆਰ ਹੋਣੀ ਆ ਨਾ। ਇਹਨੂੰ ਖੋਲ ਕੇ ਦਿਖਾ ਲਿਆ ਰਾਮਣੇ। ਅੱਜ ਰਾਮਣੇ ਲਵੇ ਪੂਰਾ ਵੱਡਾ ਲਾਟ ਹੀ ਆ ਗਿਆ ਮਿੱਤਰੋ। ਤੇਰਾ ਕੈਮਰਾ ਥਣ ਥੁਣ ਕਰਾ ਦੇ ਚੈੱਕ। ਝੋਲੀ ਬਹੁਤ ਜਮੀ ਗਦੈਲੇ ਵਰਗੀ ਕਹਿ ਸਕਦੇ ਆ। ਦੇਖੋ ਐਕਟਿਵ ਪੂਰੀ, ਲੰਬੀ ਬੂਥ 'ਚ ਹੈੱਡ ਪੂਰਾ ਕਰ ਲਓ ਕੁਆਲਿਟੀ ਚੈੱਕ ਹੈੱਡ ਦੀ। ਦੰਦੋਂ ਖੀਰੀ,
ਸਿੰਘ ਸੁੰਗ ਬਹੁਤ ਪਿਆਰਾ ਲੱਗਿਆ ਵੀਰੇ, ਸਿੰਘ ਦੇਖੋ ਨਾਲ ਹੀ ਕਰਮ ਵਾਲੀ ਨੇ ਮੋੜ ਰੱਖਿਆ ਹੈਗਾ।
ਹਾਂ ਮੋੜਿਆ ਖੜਿਆ ਸਿੰਘ ਤਾਂ।
ਹਾਂਜੀ,
ਇਹਦੀ ਡਿਮਾਂਡ ਆਪਾਂ ਕੀ ਕਰਦੇ ਆ?
ਇਹ ਵੀ ਬਸ ਆਪਾਂ ਦੇ ਦਾਂਗੇ ਜੀ ਸਤਾਈ ਹਜ਼ਾਰ ਦੀ ਕੱਟੀ ਦੇ ਦਾਂਗੇ।
ਲੈ ਮਿੱਤਰੋ, ਸਤਾਈ ਹਜ਼ਾਰ ਰੁਪਏ ਦੇ ਵਿੱਚ ਐਡੀ ਝੋਟੀ ਚੱਕ ਲਓ, ਅੱਜ ਤਾਂ ਖੁੱਲੇ ਆਫਰ ਹੀ ਲਾਤੇ, ਧਮਾਕੀ ਭਲੀ ਝੋਟੀ ਕਹਿ ਸਕਦੇ ਆ ਆਪਾਂ ਇਹਨੂੰ ਵੀ।
ਤੇ ਲੈ ਅੱਗੇ ਆ ਗਈ ਕੱਟੀ ਸੱਤ ਨੰਬਰ ਹਨਾ।
ਹਾਂਜੀ।
ਪਹਿਲਾਂ ਤਾਂ ਇਹਦੀ ਲੈਗ ਸਕੋਰ ਤੇ ਮਾਰ ਕੈਮਰਾ, ਕਾਲਾਪਣ ਬਹੁਤ ਆ, ਪੂਰੀ ਪਿਓਰ ਮੋਹਰਾ ਚ।
ਹਾਂਜੀ, ਪਿਓਰ ਮੋਹਰਾ ਚ।
ਬੂਥ ਤੇ ਮਾਰਦੇ ਕੈਮਰਾ, ਰਿੰਗ ਸਿੰਗ ਲੱਗਿਆ, ਮੋੜਨ ਲੱਗੀ, ਛੇ ਇੰਚ ਪੂੰਛ ਜਿੰਨੀ ਮੋਹਰਾ ਦੀ ਹੁੰਦੀ ਆ।
ਹਾਂਜੀ। ਹਾਂਜੀ, ਝੋਲੀ ਦਿਖਾ ਦਿਓ।
ਕਾਲਾਪਣ ਦੇਖ ਲੈ ਮਿੱਤਰੋ ਕਿੰਨਾ, ਝੋਲੀ ਤੇ ਮਾਰਦੇ ਕੈਮਰਾ, ਪੂਰੇ ਵਧੀਆ ਝੋਲੀ। ਲੈ ਇਹਨੂੰ ਤੋੜ ਕੇ ਦਿਖਾ ਦੇ ਰਾਮਣੇ ਕਰਾਂ। ਇਹਦੀ ਤੁਹਾਨੂੰ ਬੂਥ ਬਾਥ ਵੀ ਕਰਾਉਣੇ ਆ ਚੈੱਕ। ਦੇਖੋ ਮਿੱਤਰੋ, ਆਹ ਆ ਗਿਆ ਫਰੰਟ ਤੋਂ ਫੇਸ ਕੁਆਲਿਟੀ, ਥੋੜੀ ਜਿਹੀ ਧਲਾਰੇ ਦੀ ਹਲਕਤ ਕਰਦੀ ਆ। ਕਾਲਾਪਣ ਦੇਖ ਲਓ ਮਿੱਤਰੋ ਕਿੰਨਾ ਜ਼ਿਆਦਾ ਹੈ ਕੱਟੀ 'ਚ। ਝੋਲੀ ਦੇਖ ਲਓ ਤੁਸੀਂ, ਮੋਰਨੀ ਵਰਗੀ ਚਾਲ ਹੈ ਮਿੱਤਰੋ। ਲੈ ਰਾਮਣੇ ਫੇਸ ਦਿਖਾ ਦੇ ਕਰਾਂ। ਆਹ ਆ ਗਈ ਫਰੰਟ ਤੋਂ ਫੇਸ ਕੁਆਲਿਟੀ, ਦੰਦੋਂ ਖੀਰੀਆਂ ਰਹਿਣੀਆਂ ਨੇ ਕੱਟੀਆਂ ਸਾਰੀਆਂ। ਇਹਦੀ ਡਿਮਾਂਡ ਕੀ ਕਰਦੇ ਆ ਰਾਮਣੇ?
ਹਾਂਜੀ। ਇਹ ਵੀ ਕੱਟੀ ਆਪਾਂ ਦੇਵਾਂਗੇ ਜੀ, ਤੀਹ ਹਜ਼ਾਰ ਰੁਪਏ ਦੀ ਕੱਟੀ ਦੇਵਾਂਗੇ ਜੀ।
ਲੈ ਮਿੱਤਰੋ, ਤੀਹ ਹਜ਼ਾਰ ਰੁਪਏ ਦੇ ਵਿੱਚ ਚੱਕ ਲਓ, ਪੂਰੀ ਪਿਓਰ ਮੋਹਰਾ ਚ, ਪੂਰੀ ਵਧੀਆ ਰਿਕਾਰਡ ਦੀ। ਜਿਵੇਂ ਕਿਸੇ ਨੇ ਵਧੀਆ ਸੀਮਨਾਂ ਦੇ ਰਿਕਾਰਡ ਤੇ ਕੰਮ ਕਰਨਾ, ਚੱਕ ਲਓ ਮਿੱਤਰੋ। ਅੱਜ ਕੱਟੀਆਂ ਤੇ ਰਾਮਣੇ ਨੇ ਆਫਰ ਹੀ ਲਾਤੇ, ਬਹੁਤ ਵੱਡਾ ਲਾਟ ਹੈ। ਵੀਡੀਓ ਆਪਾਂ ਤੁਹਾਡੇ ਕਰਕੇ ਤਾਂ ਛੋਟੀ ਬਣਾ ਰਹੇ ਹਾਂ ਵੀ ਵੀਡੀਓ ਦੇ ਵਿੱਚ ਤੁਸੀਂ ਬੋਰ ਨਾ ਹੋਵੋ, ਨਾਲ ਹੁੰਦੇ ਕੱਟੀਆਂ ਆਈ ਜਾਣ। ਆਹ ਜਿਹੜੀ ਕੱਟੀ ਤੇ ਮਾਰਦੇ ਕੈਮਰਾ, ਪਹਿਲਾਂ ਆਪਾਂ ਜਿਹੜੇ ਬੰਦੇ ਨਵੇਂ ਵੀਡੀਓ ਦੇਖਣਗੇ ਨਾ, ਦੱਸ ਦਈਏ ਵੀ ਆਹ ਚਿੱਟਾ ਆਪਣਾ ਡੈਰੀ ਦੇ ਬੱਚਿਆਂ ਦੇ ਹੁੰਦਾ। ਇਹ ਅੰਦਰ ਖੜੇ ਕਾਰਨ ਉੱਥੇ ਭੀੜ ਭੜੱਕਾ ਜ਼ਿਆਦਾ ਹੁੰਦਾ ਨਾ ਡੈਰੀਆਂ 'ਚ।
ਧੁੱਪ ਨਹੀਂ ਨਾ ਲੱਗੀ ਹੁੰਦੀ ਬਾਈ ਜੀ।
ਹਾਂ, ਇਹ ਉਹਦੇ ਕਰਕੇ ਤਾਂ ਜਦੋਂ ਤੁਸੀਂ ਦਸ ਕਰਨ ਧੁੱਪੇ ਬੰਨੀ ਜਮੀ ਬਲੈਕ ਹੋ ਜਾਣੀ।
ਹਾਂਜੀ। ਬਹੁਤ ਹੀ ਚੰਗੇ, ਬਹੁਤ ਹੀ ਚੰਗੀ ਮੈਂਹ ਦਾ ਬੱਚਾ ਹੈ ਜੀ, ਅਠਾਰਾਂ ਉੱਨੀ ਕਿਲੋ ਵਾਲੀ ਮੈਂਹ ਦਾ ਬੱਚਾ ਜੀ ਇਹ।
ਬਾਕੀ ਮਿੱਤਰੋ ਤੁਹਾਨੂੰ ਪਤਾ ਡੈਰੀਆਂ ਦੇ ਵਿੱਚ ਕੋਈ ਅੱਠ ਨੌ ਕਿਲੋ ਵਾਲੀ ਤਾਂ ਕੱਟੀ ਹੁੰਦੀ ਨਹੀਂ ਹਨਾ, ਸਾਰੀਆਂ ਵਧੀਆ ਮੈਸਾਂ ਹੁੰਦੀਆਂ ਨੇ ਪਾਈਆਂ ਹੋਈਆਂ।
ਉਧਰ। ਹਾਂਜੀ। ਹਾਂਜੀ।
ਇਹਨੂੰ ਲੈ ਤੋੜ ਕੇ ਦਿਖਾ ਦੇ ਕਰ।
ਤੁਸੀਂ ਇੱਕ ਵਾਰੀ ਝੋਲੀ ਤੇ ਕੈਮਰਾ ਮਰਵਾਓ ਜੀ, ਦੇਖੋ ਕਿੰਨਾ ਪਿਆਰਾ ਝੋਲੀ ਜੀ, ਦੇਖੋ।
ਝੋਲੀ ਕਿਆ ਬਾ ਕਮਾਲ ਹੈ, ਜਮੀ ਗੋਦੀ ਆ ਮਿੱਤਰੋ, ਚਿੱਟੀ ਝੋਲੀ, ਤੋੜ ਕੇ ਦਿਖਾ ਦੇ ਰਾਮਣਿਆ।
ਹਾਂਜੀ। ਇਹਦੀ ਨਾਲੇ ਫੇਸ ਕੁਆਲਿਟੀ ਦਿਖਾਓ ਜੀ ਤੁਸੀਂ ਇੱਕ ਵਾਰ।
ਫੇਸ ਕੁਆਲਿਟੀ ਦੇਖ ਲਓ, ਸਿੰਗ ਦੇਖ ਲਓ, ਬੂਥ ਲੰਬੀ, ਪੂਰੀ ਵਧੀਆ ਸਮੀ ਪਲੀ ਕੱਟੀ ਕਹਾਂਗੇ ਆਪਾਂ ਇਹਨੂੰ। ਇਹਦੀ ਉਮਰ ਕੀ ਰਹਿਣੀ ਆ?
ਇਹ ਬਸ ਹੈਗੀ ਤੇਰਾਂ ਕੁ ਮਹੀਨੇ ਦੀ ਕੱਟੀ ਹੈ ਜੀ।
ਤੇਰਾਂ ਮਹੀਨਿਆਂ ਦੇ ਹਿਸਾਬ ਨਾਲ ਰਾਮਣੇ ਹਾਈਟ ਬਹੁਤ ਕਰ ਗਈ ਹੈ ਨਾ।
ਮਾਂ ਦੁੱਧ ਚੁੰਗਿਆ ਹੋਇਆ ਜੀ, ਉਹੀ ਤਾਂ ਨਹੀਂ ਹੈਗਾ ਡੈਰੀ ਦੇ ਵਿੱਚ।
ਹਾਂ, ਨਹੀਂ ਤੇਰਾਂ ਮਹੀਨਿਆਂ ਦੇ ਆਪਣੇ ਘਰਾਂ ਦੇ ਵਿੱਚ ਮਾੜੇ ਮਾੜੇ ਹੁੰਦੇ ਆ ਬੱਚੇ ਪੂਰੀ।
ਹਾਂਜੀ। ਹਾਂਜੀ ਹਾਂਜੀ। ਇਹ ਕੋਈ ਵੀਰ ਵਹਿਮ ਨਾ ਕਰੇ ਇਹਦਾ, ਜਿਹੜੇ ਬੰਦੇ ਦਾ ਉਹ ਤਾਂ ਨੌਲੇਜ ਆ ਲੋਕਾਂ ਨੂੰ ਅੱਜ ਕੱਲ ਵੀ ਚਿੱਟੀ ਦਾ ਇਹਦਾ ਕੋਈ ਵਹਿਮ ਨਾ ਹੋਵੇ, ਪੰਜ ਚਾਰ ਦਿਨ ਜਿਹਨੇ ਬਿਲਕੁਲ ਕਾਲੀ ਸ਼ਾਹ ਹੋ ਜਾਣਾ।
ਹਾਂ, ਕਾਲੀ ਹੋ ਜਾਣਾ।
ਇੰਨਾ ਪਿਆਰਾ ਰੰਗ ਕੱਢਣਾ ਜਿਹੜਾ ਬਹੁਤ ਜ਼ਿਆਦਾ ਜੀ।
ਗੱਲ ਸਹੀ। ਲੈ ਬੰਦ ਰਾਮਣੇ। ਇਹਦੀ ਡਿਮਾਂਡ ਰਾਮਣੇ ਕੀ ਕਰ ਦਾਂਗੇ?
ਇਹਦੀ ਡਿਮਾਂਡ ਆਪਾਂ ਕਰਦੇ ਹਾਂ ਜੀ ਅਠਾਈ ਹਜ਼ਾਰ ਰੁਪਇਆ, ਪਰ ਇਹ ਦੇਵਾਂਗੇ ਆਪਾਂ ਬੱਚਾ ਛੱਬੀ ਹਜ਼ਾਰ ਰੁਪਏ ਦਾ ਜੀ।
ਦੋ ਹਜ਼ਾਰ ਆਫਰ ਲਾਤੀ ਹੈ।
ਹਾਂਜੀ।
ਲੈ ਮਿੱਤਰੋ, ਦੋ ਹਜ਼ਾਰ ਰੁਪਏ ਚ ਆਫਰ ਲਾਤੀ, ਬਹੁਤ ਹੀ ਜ਼ਿਆਦਾ ਸਮੀ ਪਲੀ ਤੇ ਬਹੁਤ ਹੀ ਵਧੀਆ ਕੁਆਲਿਟੀ। ਅੱਗੇ ਆ ਗਿਆ ਮਾਲੀ ਹੈ ਨਾ।
ਹਾਂਜੀ।
ਇਹ ਮਾਲੀ ਦੀ ਡਿਟੇਲ ਦੱਸ ਤੂੰ, ਆਫ ਕੈਮਰਾ ਦੱਸ ਰਿਹਾ ਸੀ ਸਾਨੂੰ ਵੀ ਵਧੀਆ ਪਿੰਡ ਚੋਂ ਹੀ ਖਰੀਦਿਆ ਦਾ ਹੈ।
ਹਾਂਜੀ ਬਾਈ ਜੀ। ਆਪਣੇ ਗੁਆਂਢੀਆਂ ਦੇ ਆਪਣੀ ਕੰਧ ਦੇ ਨਾਲ ਉਹਨਾਂ ਨੂੰ ਉਹਨਾਂ ਨੇ ਇਹ ਕੱਟਿਆਂ ਨੂੰ ਵੇਚਦਾ ਸੀਗਾ।
ਅੱਛਾ,
ਆਪਣੀ ਉਹਨਾਂ ਨਾਲ ਮਤਲਬ ਕਿ ਘੱਟ ਹੈ ਨੀ ਗੀ, ਠੀਕ ਹੈ ਜੀ।
ਫਿਰ ਤੁਸੀਂ ਉਹ ਤੋਂ ਲੈ ਲਿਆ ਹੈ ਕੱਟੇ ਵਾਲਿਆਂ ਤੋਂ।
ਹਾਂਜੀ, ਆਪਾਂ ਕੱਟਿਆਂ ਤੋਂ ਨਫਾ ਭਰ ਕੇ ਕੱਟਾ ਲੈਤਾ ਜੀ। ਇਹ ਮਾਂ ਦਾ ਰਿਕਾਰਡ ਅਠਾਰਾਂ ਉੱਨੀ ਕਿਲੋ ਇਸ ਟਾਈਮ ਉਹਨਾਂ ਕੋਲ ਮਾਂ ਇਹਦੀ ਹੈਗੀ ਆ। ਇਹਦੀ ਕੁਆਲਿਟੀ ਦਿਖਾ ਦਿਓ ਤੁਸੀਂ ਇੱਕ ਵਾਰ, ਇਹਦੀ ਪੂੰਛ ਦਿਖਾ ਦਿਓ।
ਮੈਂ ਇਹਦੀ ਉਮਰ ਦੱਸ ਹਰਾਮ ਕੀ ਹੈ?
ਦੇਖੋ,
ਜਮੀ ਜੈਡ ਬਲੈਕ ਹੈ।
ਹਾਂਜੀ, ਇਹਦੀ ਇੱਕ ਸਾਲ ਦੀ ਉਮਰ ਹੈ ਜੀ ਹਜੇ।
ਉਮਰ ਕੀ ਰਹਿਣੀ ਇਹਦੀ? ਹਾਈਟ ਹੂਈਟ ਬਹੁਤ ਕਰ ਗਿਆ, ਜਿਵੇਂ ਡੇਢ ਦੋ ਸਾਲ ਦਾ ਲੱਗਦਾ ਹੈ ਨਾ।
ਹਾਂਜੀ, ਫਿਰ ਤਾਂ ਕਰਕੇ ਆਪਾਂ ਲੈਤਾ ਨਾ ਜੀ, ਜੇ ਆ ਕੁਆਲਿਟੀ ਆਪਾਂ ਤਾਈਓ ਲੈਤਾ, ਨਹੀਂ ਕੱਟੇ ਤਾਂ ਹੋਰ ਵੀ ਬਹੁਤ ਮਿਲ ਜਾਂਦੇ ਆ ਜੀ।
ਗੱਲ ਸਹੀ ਆ ਮਿੱਤਰੋ, ਇੱਕ ਸਾਲ ਦਾ ਤੁਸੀਂ ਮਾਲੀ ਖਰੀਦ ਸਕਦੇ ਹੋ ਜੇ ਕਿਸੇ ਨੇ ਬਰੀਡਿੰਗ ਤੇ ਲਾਉਣਾ, ਵਧੀਆ ਤਿਆਰ ਹੋ ਜੂ ਇਹ।
ਹਾਂਜੀ ਹਾਂਜੀ।
ਡਿਮਾਂਡ ਕੀ ਕਰਦੇ ਆ ਇਹਦੀ?
ਇਹਦੀ ਡਿਮਾਂਡ ਆਪਾਂ ਕਰਦੇ ਹਾਂ ਜੀ ਚਾਲੀ ਹਜ਼ਾਰ ਰੁਪਈਆ।
ਮਾਨ ਤਾਨ ਕੀ ਕਰਦੇ?
ਮਾਨਦਾਨ ਇਹਦੇ ਵਿੱਚੋਂ ਆਪਾਂ ਕਰ ਦਾਂਗੇ ਜੀ ਤਿੰਨ ਹਜ਼ਾਰ ਰੁਪਈਆ ਜੀ।
ਲੈ ਵੀ ਮਿੱਤਰੋ, ਤਿੰਨ ਹਜ਼ਾਰ ਰੁਪਇਆ ਮਾਨ ਤਾਨ ਕਰਤਾ ਰਾਮਣੇ ਨੇ। ਨਾਲੇ ਤਾਂ ਬਚਾਈ ਆ ਜਾਨ ਇਹਦੀ, ਨਾਲੇ ਤੁਹਾਡੇ ਵਾਸਤੇ ਤੋਹਫਾ ਲਿਆ ਤਾਂ ਨਾ, ਦੋ ਦੋ ਕੰਮ ਹੋ ਗਏ, ਨਾਲੇ ਪੁੰਨ ਨਾਲੇ ਫਲੀਆਂ, ਉਹ ਕੰਮ ਕਰਤਾ।
ਹਾਂਜੀ,
ਇਹਨੂੰ ਤੋੜ ਕੇ ਦਿਖਾ ਦਾਂਗੇ, ਦਿਖਾ ਦੇ ਕਰਾਂ, ਕਿਤੇ ਕਹਿ ਦੇਣ ਵੀ ਤੋਰਿਆ ਨੀਗਾ ਮਾਲੀ, ਤੋਰ ਕੇ ਦਿਖਾ ਦੇ ਅੱਜ ਕਰਾਂ।
ਆਪਾਂ ਮਾੜਾ ਜਿਹਾ ਦਿਖਾ ਦਿੰਦੇ ਹਾਂ ਜੀ ਤੋਰ ਕੇ।
ਦੇਖ ਮਿੱਤਰੋ, ਹਾਈਟ ਹੂਈਟ ਬਹੁਤ ਹੀ ਜ਼ਿਆਦਾ ਚੰਗੀ ਕਰ ਗਿਆ। ਜੇ ਕਿਸੇ ਨੇ ਬਰੀਡਿੰਗ ਕਰਾਉਣੀ ਹੈ, ਸਾਲ ਦੋ ਸਾਲਾਂ 'ਚ ਤਿਆਰ ਹੋ ਜੂ, ਰੰਗ ਭਾਗ ਹੀ ਲਾ ਦੂਗਾ ਹਨਾ।
ਇਹਦਾ ਪਿਓ ਵੀ ਉਹਨਾਂ ਕੋਲ ਹੈਗਾ ਬਾਈ ਜੀ।
ਅੱਛਾ ਜੀ, ਲੈ ਬੰਦ ਹੀ ਕਰਾਂ।
ਹਾਂਜੀ ਹਾਂਜੀ। ਇਹ ਵੀ ਉਹਨਾਂ ਦੇ ਅੰਦਰ ਹੀ ਖੜਾ ਆਇਆ, ਮਤਲਬ ਕਿ ਉਹ ਬਾਹਰ ਨਹੀਂ ਕੱਢਦੇ ਡੰਗਰਾਂ ਨੂੰ, ਇਸ ਕਰਕੇ ਇਹ 'ਚ ਵੀ ਥੋੜਾ ਚਿੱਟਾ ਪਾਣਾ ਹੈਗਾ ਜੀ।
ਅੱਛਾ ਜੀ, ਹਾਂ ਲੈ ਜੀ ਮਿੱਤਰੋ, ਅੱਜ ਸਾਰੀਆਂ ਦੇ ਆਪਾਂ ਰੇਟ ਵੀ ਵੀਡੀਓ ਦੇ ਵਿੱਚ ਹੀ ਕਰਾ ਦੇ ਕਿਰਾਂ, ਸਾਰੀਆਂ ਦੇ ਕੈਮਰਾ ਦੁਬਾਰੇ ਮਾਰ ਦੇ ਕਿਰਾਂ, ਵੀਡੀਓ ਸਾਰੀ ਲਾਸਟ ਤੱਕ ਦੇਖਿਆ ਕਰੋ।
ਪਰ ਬੱਚਾ ਪਾਲਣ ਯੋਗ ਹੈ ਜੀ, ਜੇ ਕਿਸੇ ਨੇ ਲੈਣਾ ਹੋਵੇ ਆਪਾਂ ਹੋਰ ਵੀ ਘੱਟ ਦੇ ਦਾਂਗੇ ਜੇ ਕਿਸੇ ਨੇ ਪਾਲਣਾ ਵਾਸਤੇ ਲੈਣਾ ਹੋਵੇ।
ਅੱਛਾ ਜੀ, ਹਾਂ, ਪਰ ਹਾਂ ਬਈ, ਵੱਢਣ ਵਾਲਾ ਬਾਈ ਕੋਈ ਫੋਨ ਨਾ ਲਾਵੇ।
ਹੈ ਆਪਾਂ ਇਹਦਾ ਚਾਲੀ ਹਜ਼ਾਰ ਰੁਪਏ ਕਰਿਆ ਤੇ ਆਪਾਂ ਤੁਹਾਨੂੰ ਕਹਿੰਦਾ ਤਿੰਨ ਹਜ਼ਾਰ ਡਿਸਕਾਊਂਟ, ਆਪਾਂ ਚਾਰ ਹਜ਼ਾਰ ਡਿਸਕਾਊਂਟ ਤੇ ਕੱਟਾ ਦੇ ਦਾਂਗੇ, ਛੱਤੀ ਹਜ਼ਾਰ ਦਾ ਬੱਚਾ ਦੇ ਦਾਂਗੇ ਜੀ ਆਪਾਂ।
ਹਾਂ ਬਾਈ, ਵੱਢਣ ਵਾਲਾ ਕੋਈ ਵੀ ਮਿੱਤਰ ਫੋਨ ਨਾ ਲਾਵੇ, ਕਿਉਂਕਿ ਅੱਜ ਕੱਲ ਵਢਾਈ ਦੇ ਰੇਟ ਬਹੁਤ ਤੇਜ਼ ਹੋ ਗਏ, ਤਾਂ ਕਰਕੇ ਸਾਰੀ ਪੰਜਾਬ ਦੀ ਕਰੀਮ ਵੱਢੀ ਗਈ।
ਬਹੁਤ ਤੇਜ਼, ਇਸ ਕਰਕੇ ਤਾਂ ਫਿਰ ਮਾਲ ਨਹੀਂ ਮਿਲ ਰਿਹਾ ਨਾ ਜੀ। ਹਾਂਜੀ ਹਾਂਜੀ, ਆਪਾਂ ਵੀ ਕੱਟਿਆਂ ਤੋਂ ਤਾਈਓ ਲੈਤਾ ਨਾ ਜੀ, ਵੀ ਨਫਾ ਭਰ ਕੇ ਵੀ ਇਹ ਜਾਵੇ ਨਾ ਬਾਹਰ।
ਹਾਂ ਲੈ ਮਿੱਤਰੋ, ਵੱਢਣ ਵਾਲਾ ਮਿੱਤਰ ਕੋਈ ਫੋਨ ਨਾ ਲਾਵੇ, ਕੱਟੀਆਂ ਵੀ ਪਾਲਣ ਵਾਲੇ ਫੋਨ ਲਾਇਓ ਤੇ ਬਹੁਤ ਹੀ ਵਧੀਆ ਸਮੀਆਂ ਪਲੀਆਂ ਕੱਟਣੇ, ਸਾਰੀਆਂ ਤੇ ਕੈਮਰਾ ਮਾਰ ਕੇ ਦਿਖਾ ਦੇ। ਲੈ ਰਾਵਣੇ ਆ ਜਾ ਕੇ ਨਾ, ਐਡਰੈਸ ਤੇ ਪਿੰਡ ਆਪਾਂ ਦੱਸ ਦਈਏ, ਬਾਕੀ ਹੁਣ ਸਾਰੇ ਤੈਨੂੰ ਜਾਣਦੇ ਆ, ਕੋਈ ਜ਼ਿਆਦਾ ਤੇਰੇ ਬਾਰੇ ਦੱਸਣ ਦੀ ਲੋੜ ਨਹੀਂ, ਸਾਰਿਆਂ ਨੂੰ ਪਤਾ ਹੀ ਆ ਵੀ ਰਾਵਣਾ ਕੌਣ ਹੈ ਹਨਾ।
ਚਲੋ ਤਾਂ
ਲੈ ਕਿਰਾਂ ਸਾਰੀਆਂ ਤੇ ਕੈਮਰਾ ਦੁਬਾਰੇ ਮਾਰ ਦੇ, ਜੇ ਕਿਸੇ ਨੇ ਨਹੀਂ ਧਿਆਨ ਨਾਲ ਦੇਖੀ ਹੋਣੀ, ਧਿਆਨ ਨਾਲ ਵੀਡੀਓ ਦੇਖ ਲਿਓ, ਨੰਬਰ ਆਵਾਜ਼ ਕੱਟੀ ਪੁੱਛ ਲਿਓ। ਕੱਟੀ ਕੀ ਅੱਜ ਦਾ ਝੋਟੀਆਂ ਲੈ ਕੇ ਆ ਗਿਆ, ਜਮੀ ਛੋਟੇ ਛੋਟੇ ਜਿਹੇ ਮੁੱਲ ਕਰਤੇ ਰਾਵਣੇ ਨੇ, ਪੂਰੀ ਟੌਪ ਕੁਆਲਿਟੀ ਦੀਆਂ ਕੱਟੀਆਂ ਨੇ। ਲੈ ਆ ਜਾ ਰਾਵਣਿਆ ਕਿਰਾਂ ਇੱਧਰ ਨੂੰ, ਲੈ ਮਾਰ ਦੇ ਕੈਮਰਾ ਕਿਰਾਂ ਰਾਵਣੇ ਤੇ। ਆਹ ਤੀ ਉਹ ਧਾਕੜ ਬੰਦਾ ਜਿਹਨੇ ਧੱਕ ਪਾ ਰੱਖੀ ਹੈ। ਲੈ ਰਾਵਣੇ ਦੱਸ ਦੇ ਐਡਰੈਸ ਪਹਿਲਾਂ ਬਾਈ।
ਬਾਈ ਜੀ, ਪਿੰਡ ਆਪਣਾ ਹਰੀਗੜ੍ਹ ਹੈ ਜੀ, ਤਹਿਸੀਲ ਆਪਣਾ ਧਨੌਲਾ ਹੈ ਤੇ ਜ਼ਿਲ੍ਹਾ ਆਪਣਾ ਬਰਨਾਲਾ। ਕੰਟੈਕਟ ਨੰਬਰ ਆਪਣਾ ਅਠਾਸੀ ਤਿੰਨ ਸੌ ਛਿਹੱਤਰ ਤੇ ਅਠਾਹਠ ਜ਼ੀਰੋ ਛਿਆਲੀ ਹੈ ਜੀ। ਇੱਕ ਵਾਰ ਫੇਰ ਸੁਣ ਲਓ, ਅਠਾਸੀ ਤਿੰਨ ਛਿਹੱਤਰ ਤੇ ਅਠਾਹਠ ਜ਼ੀਰੋ ਛਿਆਲੀ। ਅਸੀਂ ਸੰਗਰੂਰ ਤੇ ਬਰਨਾਲਾ ਜਿਹੜਾ ਆਪਣਾ ਲਿੰਕ ਰੋਡ ਆ ਸਾਡਾ, ਉਹਦੇ ਉੱਪਰ ਪਿੰਡ ਹੈ ਜੀ। ਸਾਨੂੰ ਬਰਨਾਲੇ ਤੋਂ ਵੀ ਸਤਾਰਾਂ ਕਿਲੋਮੀਟਰ ਪੈਂਦਾ ਤੇ ਸੰਗਰੂਰ ਤੋਂ ਵੀ ਸਤਾਰਾਂ ਕਿਲੋਮੀਟਰ ਪੈਂਦਾ ਜੀ।
ਤੇ ਲੈ ਹੁਣ ਜੇ ਕੱਟੀਆਂ ਦੂਰ ਕੋਈ ਕਿੰਨੀ ਕੁ ਪੇਮੈਂਟ ਪਵਾ ਕੇ ਭੇਜ ਦਿੰਦੇ?
ਆਪਾਂ ਪੰਜ ਹਜ਼ਾਰ ਸਾਈ ਪਾਉਂਦੇ ਹਾਂ ਜੀ।
ਪੰਜ ਹਜ਼ਾਰ ਸਾਈ ਪਾ ਕੇ ਜਿੱਥੇ ਕਹੋਗੇ ਪੰਜਾਬ 'ਚ ਉੱਥੇ ਕੱਟੀ ਪਹੁੰਚ ਜੂ ਹਨਾ।
ਹਾਂਜੀ ਹਾਂਜੀ,
ਤੇ ਗੱਡੀ ਦਾ ਕਿਰਾਇਆ ਜਿਹੜਾ ਹੋਊਗਾ ਉਹ ਚੱਲਦਾ ਹੋਊਗਾ, ਤੁਹਾਡਾ ਹੋਊਗਾ ਬਾਈ।
ਉਹ ਖੁਦ ਮਾਲਕ ਨੂੰ ਦੇਣਾ ਪੈਣਾ ਜੀ।
ਤੇ ਜੇ ਕਿਸੇ ਨੇ ਵੀ ਕੱਟੀਆਂ ਖਰੀਦਣੀਆਂ ਹੁੰਦੀਆਂ, ਹਰ ਟਾਈਮ ਹੀ ਖੜੀਆਂ ਹੁੰਦੀਆਂ ਨੇ ਆਪਣੇ ਲਵੇ, ਹਰ ਟਾਈਮ ਮਾਲ ਖੜਾ ਹੀ ਹੁੰਦਾ, ਜਿਹੋ ਜਿਹੀ ਕੱਟੀ ਕਹੋਗੇ ਉਹੋ ਜਿਹੀ ਮਿਲ ਜੂਗੀ।
ਹਾਂਜੀ, ਆਪਣੇ ਕੋਲੇ ਹਰ ਟਾਈਮ ਹੁੰਦੀਆਂ ਨੇ।
ਤੇ ਲੈ ਵੀਡੀਓ ਲਾਸਟ ਤੱਕ ਦੇਖਿਓ, ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਆਉਣ ਵਾਲੀ ਵੀਡੀਓ ਜੋ ਤੁਹਾਡੇ ਤੱਕ ਪਹਿਲਾਂ ਪਹੁੰਚ ਜੇ। ਇਹ ਮਾਲ ਇੱਕ ਅੱਧੇ ਦਿਨ ਚ ਹੀ ਸੇਲ ਹੋ ਜਾਂਦਾ ਨਾ?
ਇਹ ਜੇ ਕਿਸੇ ਨੇ ਇਕੱਠੀਆਂ ਵੀ ਲੈਣੀਆਂ ਨੇ ਤਾਂ ਆਪਾਂ ਇਹ ਸਿਰਫ ਤੀਹ ਹਜ਼ਾਰ ਦੇ ਹਿਸਾਬ ਨੂੰ ਦੇ ਦਾਂਗੇ।
ਕਿੰਨਾ ਦੜਾ ਚਕਾ ਦੇਗਾ?
ਹਾਂਜੀ।
ਜਿਨ੍ਹਾਂ ਦੇ ਤਾਂ ਪੂਰੇ ਵੱਡੇ ਰੇਟ ਕਰਨ ਉਹ ਵੀ।
ਹਾਂਜੀ ਹਾਂਜੀ, ਸਮੇਤ ਵਿੱਚ ਹੀ ਉਹ ਜੀ ਬੱਚਾ।
ਲੈ ਮਿੱਤਰੋ, ਅੱਜ ਤਾਂ ਵੱਡੇ ਆਫਰ ਲਾਤੇ, ਜਿਨ੍ਹਾਂ ਦਾ ਪੈਂਤੀ ਮੰਗਿਆ, ਅਠੱਤੀ ਮੰਗਿਆ, ਸਾਰਾ ਤੀਹ ਹਜ਼ਾਰ ਦੇ ਹਿਸਾਬ ਨਾਲ ਲਾਟ ਚੱਕ ਲਓ। ਜੇ ਕਿਸੇ ਨੇ ਡੈਰੀ ਖੋਲਣੀ ਆ ਇਕੱਠੀਆਂ ਕੱਟੀਆਂ।
ਜੇ ਕੋਈ ਇਕੱਠੀਆਂ ਲੈਂਦਾ ਹੈ ਤਾਂ ਆਪਾਂ ਮਾਲਕ ਦੇ ਘਰ ਤੱਕ ਪਹੁੰਚ ਕਰਾਵਾਂਗੇ ਫ੍ਰੀ ਤੋਂ ਫ੍ਰੀ ਬਸ।
ਲੈ ਮਿੱਤਰੋ, ਪਹੁੰਚ ਵੀ ਜਿੱਥੇ ਤੱਕ ਕਹੋਗੇ ਉੱਥੇ ਤੱਕ ਹੋਗੀ। ਤੀਹ ਹਜ਼ਾਰ ਦੇ ਹਿਸਾਬ ਨਾਲ ਚੱਕ ਲਓ ਦੜਾ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਨਵੀਆਂ ਨਵੀਆਂ ਵੀਡੀਓ ਦੇਖਣ ਵਾਸਤੇ। ਧੰਨਵਾਦ ਮਿੱਤਰੋ ਸਾਰਿਆਂ ਦਾ।